ਪਿੰਡਾਂ ਤੋਂ ਬੇਥਾਹ ਮੁਹੱਬਤ ਲੈ ਕੇ ਔਰ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇੱਕ ਤਰੀਕ ਨੂੰ ਫੈਸਲਾ ਹੋਣ ਜਾ ਰਿਹਾ ਪੰਜਾਬ ਦਾ ਤੇ ਚਾਰ ਤਰੀਕ ਨੂੰ ਫੈਸਲਾ ਆਉਣ ਜਾ ਰਿਹਾ ਦੇਸ਼ ਦਾ। ਸੋ ਪੰਜਾਬ ਦੇਸ਼ ਦੇ ਵਿੱਚ ਕਿੱਡੀ ਕੁ ਤਾਕਤ ਬਣ ਕੇ ਉੱਭਰੂਗਾ, ਇਹ ਫੈਸਲਾ ਤੁਸੀਂ ਇੱਕ ਤਰੀਕ ਨੂੰ ਕਰਨਾ ਹੈ। ਜਦੋਂ ਜੀ ਫੈਸਲਾ ਹੋ ਗਿਆ। ਸੋ ਵੀਰੋ, ਜਿੰਨਾ ਪਿਆਰ, ਜਦੋਂ ਵੀ ਮਾਨਸਾ ਆਇਆ ਤਾਂ ਇਹ ਲੱਗਦਾ ਹੁੰਦਾ ਕਿ ਇਹ ਤੋਂ ਬਾਅਦ ਤਾਂ ਕੀ ਰਿਕਾਰਡ ਟੁੱਟੂਗਾ, ਤਾਂ ਮਾਨਸਾ ਵਾਲੇ ਆਪਣੇ ਹੀ ਰਿਕਾਰਡ ਆਪ ਹੀ ਸੁਧਾਰ ਲੈਂਦੇ ਆ। ਸੋ ਅੱਜ ਵੀ ਜਿੱਥੇ ਤੱਕ ਨਿਗਾਹ ਜਾਂਦੀ ਹੈ, ਲੋਕ ਹੈ। ਮਾਨਸਾ ਦੀਆਂ ਦੋ ਤਿੰਨ ਵੱਡੀਆਂ ਸਮੱਸਿਆਵਾਂ ਨੇ। ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਹੈ, ਬਹੁਤ ਵੱਡੀ ਹੈ, ਕਿਉਂਕਿ ਉਹ ਪੁਰਾਣਾ ਹੋ ਗਿਆ ਸੀਵਰੇਜ, ਉਹ ਆਪਸ ਦੇ ਵਿੱਚ ਉਹ ਸਟਕ ਹੋ ਗਿਆ, ਬਾਹਰ ਨਿਕਲਣ ਨੂੰ ਕੋਈ ਜਗ੍ਹਾ ਨਹੀਂ। ਸੋ ਮੈਂ ਅਫਸਰਾਂ ਨੂੰ, ਮੈਨੂੰ ਅੱਜ ਵਾਇਸ ਆਫ ਮਾਨਸਾ ਦੇ ਬਹੁਤ ਸਤਿਕਾਰਯੋਗ ਲੋਕ ਮਿਲੇ ਵੀ ਸੀਗੇ, ਮੈਂ ਅਫਸਰ ਨੂੰ ਐਸਟੀਮੇਟ ਲਾਉਣ ਨੂੰ ਕਿਹਾ, ਕਿਉਂਕਿ ਆਪਾਂ ਸਿਰਫ ਉਸੇ ਪੁਰਾਣੇ ਸੀਵਰੇਜ ਨੂੰ ਨਹੀਂ ਕਰਨਾ, ਆਪਾਂ ਨਵੇਂ ਡਿਜ਼ਾਈਨ ਦਾ, ਅੱਜਕੱਲ ਲੇਟੈਸਟ ਮਾਡਲ ਆ ਗਏ ਤੇ ਮਾਨਸਾ ਦੀਆਂ ਗਲੀਆਂ ਮੁਹੱਲੇ ਨਵੇਂ ਵੱਧ ਗਏ ਹੋਣਗੇ, ਉਹਨਾਂ ਨੂੰ ਵੀ ਵਿੱਚ ਲੈਣਾ ਹੈ। ਤੇ ਅਸੀਂ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਚਾਰ ਤਰੀਕ ਨੂੰ ਨਤੀਜੇ ਨੇ, ਉਹਨਾਂ ਦੇ ਕੋਡ ਲੱਗਿਆ ਹੋਇਆ, ਪਰ ਓਨੇ ਚਿਰ ਚ ਅਸੀਂ ਅਫਸਰਾਂ ਤੋਂ ਕੱਲ ਤੋਂ ਹੀ ਐਸਟੀਮੇਟ ਲਵਾਉਣੇ ਸ਼ੁਰੂ ਕਰਾਂਗੇ ਤੇ ਚਾਰ ਤੋਂ ਬਾਅਦ ਮਾਨਸਾ ਦੇ ਮੋਤਬਰ ਬੰਦਿਆਂ ਨੂੰ ਬੁਲਾਵਾਂਗੇ, ਨਕਸ਼ਾ ਉਹਨਾਂ ਨੂੰ ਦਿਖਾਵਾਂਗੇ ਕਿ ਕਿੱਥੋਂ ਕਿੱਥੋਂ ਦੀ ਜਾਣਾ ਚਾਹੀਦਾ, ਕਿੱਥੇ ਕੋਈ ਰਹਿ ਨਾ ਜਾਵੇ ਗਲੀ ਮੁਹੱਲਾ। ਤਾਂ ਮੈਂ ਇੰਨਾ ਕੁ ਤੁਹਾਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੇ ਆਉਣ ਵਾਲੇ ਮਹੀਨੇ ਦੋ ਮਹੀਨਿਆਂ ਦੇ ਵਿੱਚ ਇਹ ਜਿਹੜਾ ਸੀਵਰੇਜ ਵਾਲਾ ਮਾਨਸਾ ਦੀ ਸਮੱਸਿਆ ਹੈ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਸਭ ਤੋਂ ਪਹਿਲਾਂ ਹੱਲ ਵੀ ਹੋਊਗੀ ਤੇ ਚਾਲੀ ਸਾਲ ਵਾਸਤੇ ਉਹਦਾ ਆਪਾਂ ਨਕਸ਼ਾ ਬਣਾਵਾਂਗੇ।
ਚਾਲੀ ਸਾਲ ਵਾਸਤੇ, ਕਿਉਂਕਿ ਇਹਨਾਂ ਨੇ ਪਹਿਲਾਂ ਕੀ ਕਰਦੇ, ਇਹ ਪੈਸੇ ਖਾ ਜਾਂਦੇ ਸੀ, ਪਾਈਪਾਂ ਕਮਜ਼ੋਰ ਲਾ ਦਿੰਦੇ ਸੀ, ਉਹ ਪਾਈਪਾਂ ਪਾਣੀ ਵਾਲੇ ਪੀਣ ਵਾਲੇ ਪਾਣੀ ਨਾਲ ਮਿਕਸ ਹੋ ਜਾਂਦੀਆਂ ਸੀ। ਮੈਂ ਦੇਖ ਕੇ ਆਇਆ। ਦੂਜੀ ਸਮੱਸਿਆ, ਰੇਲਵੇ ਸਟੇਸ਼ਨ ਦੇ ਕੋਲੇ ਜਿਹੜਾ ਕੂੜੇ ਦਾ ਪਹਾੜ ਬਣਿਆ ਪਿਆ, ਬਹੁਤ ਵੱਡੀ ਸਮੱਸਿਆ ਹੈ। ਮਾਨਸਾ ਵਰਗੇ ਸ਼ਹਿਰ 'ਚ ਵੀ ਇਸ ਤਰ੍ਹਾਂ ਹੋਣ ਲੱਗ ਗਿਆ। ਇਹਦਾ ਸਾਡੇ ਕੋਲ ਇੱਕ ਬਹੁਤ ਵਧੀਆ ਤਰੀਕਾ ਕੱਢਿਆ। ਦਿੱਲੀ ਦੇ ਵਿੱਚ ਬਹੁਤ ਵੱਡੇ ਕੂੜੇ ਦੇ ਪਹਾੜ ਸੀ, ਹੁਣ ਉਹ ਘਟਣ ਲੱਗ ਗਏ, ਕਿਉਂਕਿ ਪੀਡਬਲਯੂਡੀ ਮਿਨਿਸਟਰੀ ਜਿਹੜੀਆਂ ਸੜਕਾਂ ਬਣਾਉਂਦੀ ਹੈ, ਹਾਈਵੇ ਬਣ ਰਹੇ ਨੇ ਜਿਹੜੇ, ਮਿੱਟੀ ਦੀ ਥਾਂ ਤੇ ਆਹ ਕੂੜਾ ਵਾਲਾ ਜਿਹੜਾ ਇਹਨੂੰ ਵਰਤ ਲੈਂਦੇ ਨੇ, ਸੈਗਰੀਗੇਟ ਕਰਕੇ ਉਹਦੀਆਂ ਮਸ਼ੀਨਾਂ ਉਹਨੂੰ ਅਲੱਗ ਕਰ ਦਿੰਦੀਆਂ ਨੇ, ਕੂੜੇ ਨੂੰ ਅਲੱਗ ਕਰ ਦਿੰਦੀਆਂ ਨੇ, ਪਲਾਸਟਿਕ, ਇਹ ਸਾਰਾ ਜਿਹੜਾ ਕੂੜਾ ਹੈ ਇਹ ਹਾਈਵੇ ਦੇ ਵਿੱਚ ਮਿੱਟੀ ਦੀ ਥਾਂ ਤੇ ਵਰਤਿਆ ਜਾਂਦਾ ਹੈ। ਸੋ ਇਹ ਗਡਕਰੀ ਸਾਹਿਬ ਨਾਲ ਮੇਰੀ ਗੱਲ ਹੋਈ ਹੋਈ ਹੈ, ਅਸੀਂ ਲੁਧਿਆਣੇ ਤੋਂ ਆਲਰੇਡੀ ਚੁਕਾਉਣਾ ਸ਼ੁਰੂ ਕਰਤਾ, ਮਾਨਸਾ ਦਾ ਵੀ ਅਸੀਂ ਚੁਕਾਵਾਂਗੇ ਹੁਣ ਇਹ। ਹਾਂ ਹਾਂ ਹਾਂਜੀ, ਮੈਨੂੰ ਮੈਨੂੰ ਪਤਾ ਹੈ। ਸੋ ਮੇਰੇ ਕੋਲੇ ਲਿਖਤੀ ਚ ਵੀ ਆ ਗਈ, ਪਰ ਮੈਨੂੰ ਪਤਾ ਵੀ ਹੈ ਸ਼ਹਿਰ ਦੀ ਗਲੀ ਗਲੀ ਜਾਣਦਾ ਮੈਂ, ਕੱਲੇ ਮਾਨਸਾ ਦਾ ਨਹੀਂ, ਇਹ ਸਾਰੇ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਸੱਤਰ ਸਾਲ ਦਾ ਤਾਣਾ ਉਲਝਾ ਕੇ ਗਏ ਨੇ, ਇਹ ਠੀਕ ਕਰਨਾ ਪੈਣਾ ਆਪਾਂ ਨੂੰ। ਜੇ ਜੇ ਹਜੇ ਵੀ, ਧੰਨਵਾਦ ਹੈ ਜੀ। ਹਾਂ ਹਾਂ, ਕਿਹੜਾ ਅੰਡਰ ਵਿੱਚ ਆ ਹੋ ਜਾਊਗਾ, ਅੰਡਰ ਵਿੱਚ ਹੋ ਜਾਊਗਾ। ਅੰਡਰ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਅੰਡਰ ਵਿੱਚ ਤਾਂ ਅਸੀਂ ਤਿੰਨ ਚਾਰ ਕੀਤੇ ਨੇ ਪਹਿਲਾਂ ਵੀ। ਇਹਨੂੰ ਕਿਹੜਾ ਕਹਿੰਦੇ ਨੇ, ਕਿਹੜਾ ਕਹਿੰਦੇ ਨੇ ਇਹਨੂੰ? ਚਕੇਰੀਆਂ ਵਾਲਾ ਫਾਟਕ, ਜਿਹੜਾ ਚਕੇਰੀਆਂ ਵਾਲਾ ਫਾਟਕ ਹੈ, ਅੰਡਰ ਵਿੱਚ ਕਰਨਾ ਹੈ। ਹੋ ਗਿਆ ਜੀ, ਹੋ ਗਿਆ। ਪਹਿਲਾ ਕੰਮ ਇਹੀ ਹੋਊ ਜੀ ਪਾਰਲੀਮੈਂਟ ਜਾ ਕੇ। ਇੱਥੇ ਸਰਕਾਰ ਤੁਹਾਡੀ ਹੈ, ਤਾਹਾਂ ਵੀ ਤੁਹਾਡੀ ਬਣਨ ਲੱਗੀ ਹੈ ਸਰਕਾਰ। ਹੁਣ ਜਿਹੜਾ ਕੰਮ ਮਤਲਬ ਸ਼ਰਮ ਦੀ ਗੱਲ ਹੈ, ਆਜ਼ਾਦੀ ਤੋਂ ਪਚੱਤਰ ਸਾਲ ਹੋ ਗਏ, ਹਜੇ ਤੱਕ ਸਾਥੋਂ ਸੀਵਰੇਜ, ਟੋਬੇ, ਸ਼ਮਸ਼ਾਨ ਘਾਟ ਨਹੀਂ ਠੀਕ ਹੋਏ, ਤਾਂ ਕੀ ਕਰ ਲਈਏ ਦੱਸੋ? ਇੱਥੇ ਹੀ ਖੜੇ। ਸੋ ਹੁਣ ਨੀਤਾਂ ਬਦਲੀਆਂ ਨੇ ਸਰਕਾਰ ਦੀਆਂ, ਕੰਮ ਹੋਣ ਲੱਗ ਗਏ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣਗੀਆਂ, ਬਹੁਤ ਸਾਰੇ ਪਿੰਡਾਂ 'ਚ ਮਿਲੀਆਂ ਹੋਣ, ਔਰ ਬਿਨਾਂ ਪੈਸੇ ਤੋਂ ਮਿਲ ਰਹੀਆਂ ਨੌਕਰੀਆਂ, ਬਿਨਾਂ ਸਿਫਾਰਿਸ਼ ਤੋਂ ਮਿਲ ਰਹੀਆਂ। ਕਰੰਡੀ ਪਿੰਡ ਹੈ ਸਰਦੂਲਗੜ੍ਹ ਹਲਕੇ 'ਚ, ਕਰੰਡੀ, ਚਾਲੀ ਨੌਕਰੀਆਂ ਇੱਕੋ ਪਿੰਡ 'ਚ ਮਿਲੀਆਂ ਹੋਈਆਂ, ਚਾਲੀ। ਅੱਜ ਹੀ ਦੱਸਿਆ ਮੈਨੂੰ ਬਣਾ ਵਾਲੇ ਸਾਹਿਬ ਨੇ, ਮੈਂ ਬੁਢਲਾਡੇ ਤੋਂ ਆ ਰਿਹਾ। ਤੇ ਨਾਲ ਸਭ ਤੋਂ ਵਧੀਆ ਗੱਲ, ਬਿਜਲੀ ਖੇਤਾਂ ਵਾਲੀ ਆਉਂਦੀ ਵੀ ਹੈ ਤੇ ਦਿਨੇ ਆਉਂਦੀ ਹੈ।
ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਕੋਈ ਲੋੜ ਨਹੀਂ। ਉਹ ਦੁਨੀਆ ਭਰ ਦੇ ਦਫ਼ਤਰ, ਮੈਂ ਅਫਸਰਾਂ ਨੂੰ ਕਿਹਾ, ਮੈਂ ਕਿਹਾ ਦੁਨੀਆ ਭਰ ਦੇ ਦਫ਼ਤਰ ਨੌ ਤੋਂ ਪੰਜ ਦਿਨੇ ਲੱਗਦੇ ਨੇ, ਤੁਸੀਂ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਦੋ ਵਜੇ ਕਿਉਂ ਲਾਉਂਦੇ ਹੋ? ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਚ। ਬਿਜਲੀ ਬੰਦ ਕਰਕੇ ਆਏ ਹੋ? ਸੁੱਚ ਬੰਦ ਕਰਕੇ ਆਏ ਹੋ? ਅੱਛਾ, ਐਂ ਹੋਊਗਾ, ਐਂ ਹੋਊ, ਬਿਜਲੀ ਆਮ ਹੈ। ਸੋ ਵੀਰੋ ਮੈਨੂੰ ਬੋਲ ਲੈਣ ਦਿਓ, ਬਾਅਦ ਚ ਮੈਨੂੰ ਦੱਸ ਦਿਓ। ਜੱਜ ਲੱਗੀ ਹੈ ਕੁੜੀ, ਖੀਵਾ ਕਲਾਂ ਦੀ ਕੁੜੀ ਜੱਜ ਲੱਗੀ ਹੈ, ਕਮਾਲ, ਤਾੜੀਆਂ ਮਾਰੋ ਯਾਰ। ਕੀ ਜਸਵਿੰਦਰ ਹੋਡਲਾ, ਉੱਥੋਂ ਦਾ ਮੁੰਡਾ ਜੱਜ ਬਣ ਗਿਆ, ਸਾਡੇ ਪਿੰਡ ਦੇ ਨਾਲ ਹੀ ਹੈ ਹੋਡਲਾ। ਹਾਂ ਹਾਂ, ਅੱਛਾ ਜੀ, ਇਹਦਾ ਭਾਈ ਜੱਜ ਲੱਗਿਆ ਤੇਰਾ, ਵਾਹ ਬਈ ਵਾਹ, ਕੋਈ ਪੈਸਾ ਤਾਂ ਨਹੀਂ ਲੱਗਿਆ? ਬਸ ਬਸ, ਹਾਂ, ਅਫਸਰ ਬਣੋ, ਅਫਸਰ ਬਣੋ, ਘਰਾਂ ਦੀਆਂ ਗਰੀਬੀਆਂ ਚੱਕੋ, ਪਿੰਡ ਨਾ ਪਿੰਡਾਂ ਨੂੰ, ਪਿੰਡਾਂ ਨੂੰ ਸੁਧਾਰੋ, ਪਿੰਡਾਂ ਦਾ ਨਾਂ ਉੱਚਾ ਚੱਕੋ। ਆ ਪਿੰਡ ਸਾਰੇ ਆਪਣੇ ਰਿਸ਼ਤੇਦਾਰੀਆਂ ਨੇ, ਆ ਹੋਡਲਾ, ਖੀਵਾ, ਬੀਰੋ ਕੇ, ਦੋਦੜਾ, ਭਾਦੜਾ, ਬੱਛੋਆਣਾ, ਆ ਤੇ ਇੱਥੇ ਵਾਲੇ ਕੋਟੜਾ, ਖਿਆਲਾ, ਆਤਲਾ, ਆਪਣੇ ਪਿੰਡ ਨੇ। ਸੋ ਵੀਰੋ ਕੰਮ ਹੋਣਗੇ। ਫੇਰ ਕੰਮ ਹੋਇਆ ਇੱਕ ਬਿਜਲੀ ਦੇ ਬਿੱਲ ਜਿਹੜੇ ਨੱਬੇ ਪਰਸੈਂਟ ਬਿਜਲੀ ਦੇ ਬਿੱਲ ਜ਼ੀਰੋ। ਜਦੋਂ ਫਿਰ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਕਾਂਗਰਸ ਤੇ ਅਕਾਲੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਤੁਸੀਂ ਉਹਨਾਂ ਨੂੰ ਜ਼ੀਰੋ ਕਰ ਦਿਓ। ਬੜਾ ਵਧੀਆ ਮੌਕਾ ਹੈ ਧੰਨਵਾਦ ਕਰਨ ਦਾ ਵੀ ਭਗਵੰਤ ਮਾਨਾ ਤੇਰਾ ਧੰਨਵਾਦ, ਤੈਂ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਸੀ, ਇਹ ਦੋਨੇ ਜ਼ੀਰੋ ਕਰਤੇ। ਔਰ ਜਦੋਂ ਵੋਟ ਪਾਉਣ ਜਾਓਗੇ ਬਿਜਲੀ ਦੇ ਬਿੱਲ ਵਾਲੀਆਂ ਜ਼ੀਰੋਆਂ ਪੜ੍ਹ ਕੇ ਜਾਇਓ। ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਗੱਲ ਦੱਸਦਾ, ਜਦੋਂ ਬਿਜਲੀ ਦੇ ਬਿੱਲ ਮਾਫ ਕਰਤੇ, ਉਹ ਤੋਂ ਛੇ ਕੁ ਮਹੀਨੇ ਬਾਅਦ ਸਾਡੇ ਘਰੇ ਇੱਕ ਮੁੰਡਾ ਕੰਮ ਕਰਦਾ, ਉਹ ਬਡਰੁੱਖਿਆਂ ਦਾ, ਚੰਡੀਗੜ੍ਹ ਆ ਉੱਥੇ ਘਰੇ। ਤੇ ਉਹਨੂੰ ਮੈਂ ਕਿਹਾ ਤੁਹਾਡੇ ਘਰੇ ਬਿਜਲੀ ਦਾ ਬਿੱਲ ਆ ਗਿਆ? ਕਹਿੰਦਾ ਹਾਂਜੀ। ਮੈਂ ਕਿੰਨਾ ਆਇਆ? ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਮੇਰੇ ਭਾਈ ਕੋਲੇ। ਮੈਂ ਕਿਹਾ WhatsApp ਤੇ ਮੰਗਾ। WhatsApp ਤੇ ਉਹਨੇ ਬਿਜਲੀ ਦਾ ਬਿੱਲ ਮੰਗਾਇਆ। ਕਹਿੰਦਾ ਦੇਖੋ ਜੀ ਮੈਨੂੰ ਤਾਂ ਸਮਝ ਨਹੀਂ ਆਇਆ, ਚਾਲੀ ਚਾਲੀ ਰੁਪਏ ਲਿਖਿਆ ਹੋਇਆ, ਮੂਹਰੇ ਇੱਕ ਡੰਡੀ ਜੀ ਹੈ। ਮੈਂ ਕਿਹਾ ਇਹਦਾ ਮਤਲਬ ਹੁੰਦਾ ਹੈ ਮਾਈਨਸ ਚਾਲੀ, ਇਹਦਾ ਮਤਲਬ ਬਿਜਲੀ ਬੋਰਡ ਨੇ ਤੁਹਾਡੇ ਚਾਲੀ ਰੁਪਏ ਦੇਣੇ ਨੇ। ਉਹ ਕਹਿੰਦਾ ਉਹ ਕਹਿੰਦਾ ਸ਼ੁਕਰ ਹੈ ਰੱਬ ਦਾ, ਸਾਡੇ ਵੀ ਕਿਸੇ ਨੇ ਦੇਣੇ ਨੇ। ਉਹ ਮੈਂ ਕਿਹਾ ਜਦੋਂ ਚੰਗੀਆਂ ਨੀਤਾਂ ਵਾਲੀਆਂ ਸਰਕਾਰਾਂ ਆ ਜਾਣ ਨਾ, ਫਿਰ ਗਰੀਬਾਂ ਦੇ ਵੀ ਜਿਹੜੇ ਦਿਨ ਫਿਰ ਜਾਂਦੇ ਨੇ, ਉਹਨਾਂ ਦੇ ਵੀ ਹਜੇ ਪੈਸੇ ਦੇਣੇ ਨੇ ਬਿਜਲੀ ਬੋਰਡ ਨੇ। ਸੋ ਵੀਰੋ ਸੋ ਵੀਰੋ, ਫਿਰ ਆਉਣ ਵਾਲੇ ਦਿਨਾਂ 'ਚ ਦੇਖਿਓ ਸਹੀ ਹੁਣ ਕੰਮ ਹੁੰਦੇ। ਤੁਸੀਂ ਕਿਹੜਾ ਚਾਰ ਤਰੀਕ ਨੂੰ ਵਿਹਲੇ ਕਰੋ ਮੈਨੂੰ, ਇਹਨਾਂ ਨੂੰ ਭੇਜੀਏ ਆਪਾਂ ਪਾਰਲੀਮੈਂਟ 'ਚ। ਇਹ ਤਾਂ ਵਾਲੇ ਪਾਸੇ ਮੈਨੂੰ ਪਤਾ ਹੈ, ਕਿਉਂਕਿ ਮੈਂ ਰਿਹਾ ਉੱਥੇ, ਮੈਨੂੰ ਪਤਾ ਵੀ ਕੰਮ ਕਿਵੇਂ ਕਰਾਉਣੇ ਹੁੰਦੇ ਨੇ। ਤੁਸੀਂ ਦੇਖਦੇ ਤਾਂ ਹੁੰਦੇ ਸੀ, ਮੈਂ ਇਕੱਲਾ ਹੀ ਹੁੰਦਾ ਸੀ। ਜਦੋਂ ਮੈਂ ਉੱਠ ਖੜਦਾ ਸੀਗਾ, ਉਹਦੀ ਕਹਿੰਦੇ ਸੀ ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ, ਹੋ ਜਾਊਗਾ ਕੰਮ, ਹੋ ਜਾਊਗਾ, ਹੋ ਜਾਊਗਾ ਬਸ। ਉਹਨੂੰ ਪਤਾ ਸੀ ਵੀ ਪੀਲੀ ਪੱਗ ਵਾਲਾ, ਇਹਨੂੰ ਬੋਲਣ ਦਾ ਟਾਈਮ ਦੇ ਦਿਓ, ਮਿੰਟ ਦੋ ਕੀ ਲਊ, ਜੇ ਨਾ ਦੋ ਬੋਲਣ ਦਾ ਟਾਈਮ ਦੀਏ ਦੋ ਘੰਟੇ ਚੱਲਣ ਨਹੀਂ ਦਿੰਦਾ ਫਿਰ। ਸੋ ਸਾਰੇ ਪਾਸਪੋਰਟ ਮੈਨੂੰ ਪਤਾ, ਮੈਂ ਖੁੱਡੀਆਂ ਸਾਹਿਬ ਨੂੰ ਦੱਸ ਦੇਣੇ ਆ। ਉੱਥੇ ਜਦੋਂ ਤੇਰਾਂ ਇਹ ਹੋਏ, ਦਸ ਆਪਣੇ ਪਹਿਲਾਂ ਰਾਜ ਸਭਾ 'ਚ ਨੇ, ਉੱਥੇ ਕੁਰੂਕਸ਼ੇਤਰ ਜਿੱਤ ਰਹੇ ਹਾਂ, ਦਿੱਲੀ ਦੀਆਂ ਸਾਤੀਆਂ ਸੱਤੇ ਆ ਰਹੀਆਂ, ਗੁਜਰਾਤ ਚੋਂ ਜਿੱਤ ਰਹੇ ਹਾਂ। ਜਦੋਂ ਆਪਣੇ ਚਾਲੀ ਪੰਜਾਹ ਹੋਏ, ਉਹ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੈਣੀ ਪੰਜਾਬ ਦਾ ਰੁਪਈਆ ਰੋਕ ਕੇ ਦਿਖਾ ਦੇ। ਸੋ ਵੀਰੋ, ਤੁਹਾਡੇ ਨਾਲ ਦੇ ਆ, ਤੁਹਾਡੇ ਵਰਗੇ ਆ। ਮਾਨਸਾ ਸ਼ਹਿਰ ਮੇਰੇ ਲਈ ਕੋਈ ਬੇਗਾਨਾ ਨਹੀਂ। ਬਹੁਤ ਵਾਰੀ ਕਲਾਕਾਰ ਦੇ ਤੌਰ ਤੇ ਵੀ ਤੁਸੀਂ ਮੈਨੂੰ ਬੁਲਾਇਆ, ਇੱਥੇ ਆਉਂਦੇ ਰਹੇ ਹਾਂ। ਬਹੁਤ ਵਾਰੀ ਪਿੰਡਾਂ 'ਚ, ਬਹੁਤ ਵਾਰੀ ਮੈਂ ਤਾਂ ਜੋ ਦੇਖਦਾ ਸੀ ਚੌਂਕ, ਮੈਂ ਕਿਹਾ ਇੱਥੇ ਫੜਿਆ ਸੀ ਧਰਮਪਾਲ ਟ੍ਰੈਫਿਕ ਪੁਲਿਸ ਵਾਲਾ। ਹਾਂ, ਉੱਥੇ ਪੁਲ ਚੜ੍ਹਨ ਤੋਂ ਪਹਿਲਾਂ ਇੱਕ ਤਾਂ ਬੱਸ ਅੱਡੇ ਨੂੰ ਮੁੜ ਜਾਂਦੀ, ਇੱਕ ਤਾਂ ਚੜ੍ਹਦੀ। ਸੋ ਵੀਰੋ, ਜੇਬ ਚੋਂ ਕਢਾਏ ਸੀ ਆਪਾਂ, ਕੱਢ ਕੱਢ ਮੈਂ ਜੇਬ ਚੋਂ, ਫਿਰ ਨੰਬਰ ਮਿਲਾਏ ਸੀ ਨੋਟ ਦੇ। ਸਕੂਲ ਬਣਾਵਾਂਗੇ। ਦੇਖੋ ਗੱਲ ਇਹ ਹੈ, ਹਾਂ ਅੰਮ੍ਰਿਤਪਾਲ ਦੇਖੋ ਉਹ ਅਗਨੀਵੀਰ ਸ਼ਹੀਦ ਹੋ ਗਿਆ, ਉਹਨੂੰ ਉਹਨੂੰ ਸਲਾਮੀ ਨਹੀਂ ਦਿੱਤੀ। ਦੱਸੋ, ਮੈਂ ਲੜਿਆ ਉਹਨਾਂ ਨਾਲ, ਮੈਂ ਕਿਹਾ ਗੱਲ ਸੁਣ ਲਓ, ਸਾਡੇ ਮੁੰਡੇ ਹਿੱਕਾਂ ਡਾਹੀ ਬੈਠੇ ਉੱਥੇ, ਉਹ ਗਿਆਰਾਂ ਗਿਆਰਾਂ ਗੋਲੀਆਂ ਤਾਂ ਉਹਨਾਂ ਦੇ ਸੀਨੇ 'ਚ ਹੀ ਰਹਿ ਜਾਂਦੀਆਂ ਨੇ, ਤੁਸੀਂ ਗਿਆਰਾਂ ਫਾਇਰ ਨਹੀਂ ਕਰ ਸਕਦੇ ਉਹਨਾਂ ਵਾਸਤੇ। ਤਾਂ ਉਸ ਤੋਂ ਬਾਅਦ ਬਦਲਿਆ ਫੈਸਲਾ ਸੈਂਟਰ ਨੇ। ਇੱਕ ਮੁੰਡਾ ਹੋਰ ਸ਼ਹੀਦ ਹੋਇਆ ਖੰਨੇ ਦਾ, ਉੱਥੇ ਅੰਮ੍ਰਿਤਪਾਲ ਦੇ ਬਾਪੂ ਨੂੰ ਵੀ ਬੁਲਾਇਆ ਸੀ ਮੈਂ। ਮੈਂ ਕਿਹਾ ਆਪਦੇ ਅੰਮ੍ਰਿਤਪਾਲ ਦਾ ਅੱਜ ਅੱਜ ਸਮਝ ਲਾ, ਉਹ ਚੋਂ ਅੰਮ੍ਰਿਤਪਾਲ ਹੀ ਦੇਖ ਲਈ, ਉੱਥੇ ਸਰਕਾਰੀ ਸਨਮਾਨਾਂ ਨਾਲ ਸੰਸਕਾਰ ਹੋਇਆ। ਸਾਢੇ ਸੱਤ ਸੌ ਅਗਨੀਵੀਰ ਇਕੱਲੇ ਮਾਨਸਾ। ਇਹ ਅਗਨੀਵੀਰ ਬਾਈ ਜੀ, ਇਹ ਸਕੀਮ ਹੀ ਗਲਤ ਹੈ। ਉਹ ਤੁਸੀਂ ਅਠਾਰਾਂ ਸਾਲ ਦੇ ਨੂੰ ਭਰਤੀ ਕਰੋਗੇ, ਛੇ ਮਹੀਨੇ ਟ੍ਰੇਨਿੰਗ ਹੈ, ਸਾਢੇ ਅਠਾਰਾਂ ਤੇ ਬਾਈ ਚ ਤੁਸੀਂ ਚਾਰ ਚਾਰ ਸਾਲਾਂ ਬਾਅਦ ਰਿਟਾਇਰ ਕਰ ਦੋਗੇ। ਨਾ ਉਹ ਵਿਚਾਰਾ ਸਾਬਕਾ ਕਹਾਉਣ ਜੋਗਾ, ਨਾ ਕੋਈ ਹੋਰ ਕੰਮ ਕਰਨ ਜੋਗਾ। ਬਈ ਫੌਜ ਚੋਂ ਲਾਉਣਾ ਚਾਹੁੰਦਾ ਹੈ। ਜਦੋਂ ਮੈਂ ਅੰਮ੍ਰਿਤਪਾਲ ਦੇ ਘਰੇ ਗਿਆ ਤਾਂ ਅੰਮ੍ਰਿਤਪਾਲ ਦਾ ਬਾਪੂ ਜੀ ਕਹਿੰਦਾ ਕਹਿੰਦਾ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ ਅਗਨੀਵੀਰ, ਮੈਂ ਤਾਂ ਫੌਜ 'ਚ ਭਰਤੀ ਕਰਾਇਆ ਸੀ। ਸੋ ਅਸੀਂ ਤਾਂ ਫੌਜ 'ਚ ਜਾਣਾ ਹੈ। ਸੋ ਫੌਜ 'ਚ ਤੁਸੀਂ ਰੈਂਟ ਤੇ ਲੈ ਲਈ, ਚਾਰ ਸਾਲਾਂ 'ਚ ਕੀ ਸਿੱਕਾ ਕਰ ਲਓਗੇ ਤੁਸੀਂ? ਸੋ ਇਸ ਕਰਕੇ ਇਹ ਬਦਲਾਅ ਕਰਾਂਗੇ ਵੀਰੋ। ਸੋ ਫੋਨ ਵੀ ਕੀਤਾ ਹੈ ਜੀ, ਹਾਂਜੀ। ਸੋ ਵੀਰੋ ਹੁਣ ਦੂਜੇ ਨੰਬਰ ਤੇ ਬਟਨ ਹੈ ਆਪਣਾ, ਮਸ਼ੀਨ 'ਚ ਆਉਣਾ ਪਹਿਲੇ ਨੰਬਰ ਤੇ ਆਪਾਂ ਨੇ, ਦੂਜੇ ਨੰਬਰ ਵਾਲਾ ਬਟਨ ਦੱਬ ਦਿਓ, ਬਾਕੀ ਬਟਨਾਂ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰਿਓ ਨਹੀਂ ਤਾਂ ਅੱਖਾਂ 'ਚ। ਹਾਂ, ਝਾੜੂ। ਸਾਰੀਆਂ ਸਮੱਸਿਆਵਾਂ ਮਾਨਸਾ ਦੀਆਂ ਮੇਰਾ ਕੰਮ ਹੈ, ਉਹ ਮੇਰਾ ਕੰਮ ਹੈ। ਤੁਹਾਡੀ ਜ਼ਿੰਮੇਵਾਰੀ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬ ਕੇ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ, ਫਿਰ ਸਾਡੀ ਜ਼ਿੰਮੇਵਾਰੀ ਸ਼ੁਰੂ ਹੈ। ਹਾਂ, ਇੱਕ ਹੋਰ ਹੈ, ਉਹ ਸਾਰੇ ਪੰਜਾਬ ਦੀ ਸਮੱਸਿਆ ਹੈ। ਇਹਨਾਂ ਨੇ ਬਹੁਤ ਉਲਝਾਇਆ ਹੋਇਆ ਸੀ ਕੰਮ। ਐਨਓਸੀ ਪਤਾ ਕੀ ਹੈ? ਨਜਾਇਜ਼ ਕਲੋਨੀਆਂ ਕਾਨੂੰਨ ਬਣਾ ਕੇ ਗੈਰ ਕਾਨੂੰਨੀ ਲੋਕਾਂ ਦਾ ਪੈਸਾ ਲਵਾ ਕੇ ਆਪ ਭੱਜ ਗਏ ਉਹ। ਤੇ ਹੁਣ ਅਸੀਂ ਉਹਦੇ ਤੇ ਪਲਾਨ ਕੀਤਾ ਕਿ ਹੁਣ ਤਾਂ ਜਿੰਨੀਆਂ ਵੀ ਕਲੋਨੀਆਂ ਬਣ ਗਈਆਂ ਹੁਣ ਤੱਕ, ਜਿੰਨੇ ਘਰ ਪਲਾਟ ਲੈ ਲਏ ਲੋਕਾਂ ਨੇ, ਆਪਣੀ ਜ਼ਿੰਦਗੀ ਦੀ ਕਮਾਈ ਲਾਤੀ, ਉਹ ਸਾਰੀਆਂ ਨੂੰ ਅਸੀਂ ਐਨਓਸੀ ਦੇ ਦਾਂਗੇ ਸਾਰੀਆਂ ਨੂੰ। ਪਰ ਅੱਗੇ ਤੋਂ ਅਸੀਂ ਨਜਾਇਜ਼ ਨਹੀਂ ਬਣਨ ਦੇਣੀਆਂ। ਉਹਦੇ ਵਾਸਤੇ ਲਾਲ ਰੰਗ ਦਾ ਸਟਾਂਪ ਪੇਪਰ ਕਰਤਾ, ਲਾਲ ਰੰਗ ਵਾਲਾ ਜੇ ਖਰੀਦੋਗੇ ਤਾਈਓ ਕਲੋਨੀ ਕੱਟ ਸਕੋਗੇ, ਨਹੀਂ ਕਲੋਨੀ ਨਹੀਂ ਕੱਟ ਸਕਦੇ। ਸੋ ਅਗਲੀਆਂ ਅਗਲੀ ਵਾਰ ਬੰਦ ਕਰ ਦਾਂਗੇ। ਆਹ ਐਨਓਸੀ ਜਿਹੜੀਆਂ ਤੁਹਾਡੀਆਂ ਕਲੀਅਰ ਹੋ ਜਾਣਗੀਆਂ। ਇਹ 'ਚ ਥੋੜ੍ਹਾ ਜਿਹਾ ਪੇਪਰ ਵਰਕ ਹੈ, ਥੋੜ੍ਹਾ ਜਿਹਾ ਹਾਈ ਕੋਰਟ ਹੈ ਵਿੱਚ, ਹਾਈ ਕੋਰਟ ਵਾਲਾ ਹਿਸਾਬ ਕਿਤਾਬ ਅਸੀਂ ਕਰ ਲਾਂਗੇ, ਵਕੀਲ ਵੱਡੇ ਲੈ ਕੇ ਹਾਈ ਕੋਰਟ ਤੋਂ ਕਲੀਅਰ ਕਰਕੇ ਐਨਓਸੀ ਉਸੇ ਦਿਨ ਕਲੀਅਰ ਕਰ ਦਾਂਗੇ। ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਹੈ ਜੀ, ਨਹੀਂ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ, ਸਾਰੇ ਇਕੱਠੇ ਹੀ ਆ। ਸੋ ਵੀਰੋ, ਹੈ ਜੀ, ਕਿੱਕਲੀ ਕਿੱਕਲੀ ਕਲੀਅਰ ਦੀ ਹੈ। ਸੋ ਇਹਨਾਂ ਦਾ ਤਾਂ ਮੈਂ ਦੇਖ ਲਿਆ। ਕੱਲ ਮੈਂ ਬਾਦਲ ਪਿੰਡ ਗਿਆ ਸੀ, ਲੰਬੀ ਇਹਨਾਂ ਦੇ ਹਲਕੇ 'ਚ ਗਿਆ ਸੀ, ਆਲਮ ਵਾਲੇ ਗਿਆ ਸੀ, ਨਰੂਆਣੇ ਗਿਆ ਸੀ। ਕੱਲ ਫਿਰ ਮੈਂ ਬਾਅਦ 'ਚ ਫਾਜ਼ਿਲਕਾ ਸੀ, ਫਿਰ ਮੈਂ ਜਲਾਲਾਬਾਦ ਸੀ, ਅੱਜ ਬੁਢਲਾਡੇ ਹਾਂ, ਹੁਣ ਮਾਨਸਾ, ਇਹ ਤੋਂ ਬਾਅਦ ਮੌੜ, ਫਿਰ ਤਲਵੰਡੀ, ਫਿਰ ਭੁੱਚੋ। ਸੋ ਕੱਲ ਨੂੰ ਫਿਲੌਰ, ਨਕੋਦਰ ਹੈ ਜੀ, ਉਧਰ ਦੁਆਬੇ 'ਚ। ਮੈਂ ਨਹੀਂ ਖੜਦਾ ਕਿਉਂਕਿ ਨਾ ਮੈਂ ਥੱਕਾਂ ਨਾ ਮੈਂ ਅੱਕਾਂ। ਅੱਜ ਜਦੋਂ ਇੰਨਾ ਪਿਆਰ ਮਿਲਦਾ ਹੋਵੇ ਥੱਕਣ ਦਿੰਦਾ ਇਹ ਪਿਆਰ?
ਸੋ ਤੁਹਾਡੇ ਨਾਲ ਆ, ਤੁਹਾਡੇ ਵਰਗਿਆਂ ਐਂ ਰਹਾਂਗੇ। ਜੋ ਵਿਰੋਧੀ ਗੱਲਾਂ ਕਰਦੇ ਉਹਨਾਂ 'ਚ ਉਹਨਾਂ ਦੀਆਂ ਗੱਲਾਂ 'ਚ ਨਾ ਆਇਓ। ਉਹਨਾਂ ਨੂੰ ਬੜੀ ਦਿੱਕਤ ਇਹ ਹੈ ਕਿ ਆਮ ਘਰਾਂ ਦਾ ਮੁੰਡਾ ਕਿਉਂ ਮੁੱਖ ਮੰਤਰੀ ਬਣ ਗਿਆ, ਆਮ ਘਰਾਂ ਦੇ ਮੁੰਡੇ ਕਿਉਂ ਮੁੱਖ ਮੰਤਰੀ ਮੰਤਰੀ ਬਣ ਗਏ, ਆਹੀ ਦੁੱਖ ਉਹਨਾਂ ਨੂੰ। ਸੋ ਵੀਰੋ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ, ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਤੱਕ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਬਾਦਲ ਸਾਹਿਬ ਜਿਉਂਦੇ ਸੀ। ਲੋਕ ਓਨਾ ਚਿਰ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ। ਮੇਰਾ ਘਟੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਚਾਰ ਜੂਨ ਤੋਂ ਬਾਅਦ ਰਾਜਨੀਤੀ ਚੋਂ ਬਾਦਲ ਕੇ ਟੱਬਰ ਦੀ ਛੁੱਟੀ ਐ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਸਾ ਦੇ ਬਹੁਤ ਸਤਿਕਾਰਯੋਗ ਵੱਡੇ ਬਜ਼ੁਰਗੋ, ਪਿਆਰੇ ਭਰਾਵੋ, ਨੌਜਵਾਨ ਵੀਰੋ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਪੰਜਾਬ ਦੀ ਆਨ ਬਾਨ ਸ਼ਾਨ ਨੇ, ਉਹ ਤੁਹਾਡੇ ਵਿੱਚ ਬੇਨਤੀ ਕਰਨ ਲਈ ਤੁਹਾਡੇ ਵਿੱਚ ਹਾਜ਼ਰ ਹੋਏ। ਤੁਸੀਂ ਬਹੁਤ ਵੱਧ ਚੜ੍ਹ ਕੇ ਸਵਾਗਤ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਜੂਨ ਨੂੰ ਤੁਸੀਂ ਕਿਰਪਾ ਕਰਨੀ ਹੈ ਨਿਮਾਣੇ ਤੇ ਵੀ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਔਰ ਉਹਨਾਂ ਵਿਰੋਧੀਆਂ ਦੀਆਂ ਚੀਕਾਂ ਕਢਾ ਦੇਣੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।